ਸਰਦਾਰ ਡੱਲੇਵਾਲ ਸਾਹਿਬ ਜਿਹੜੇ ਕਿਸਾਨ ਆਗੂ ਆ, ਉਹ ਮਰਨ ਵਰਤ ਉਹਨਾਂ ਦਾ 15ਵੇਂ ਦਿਨ 'ਚ ਹੋ ਗਿਆ। ਦੂਸਰੇ ਬੰਨੇ 101 ਦਾ ਜਥਾ ਉਹ ਦਿੱਲੀ ਆਉਣਾ ਚਾਹੁੰਦੇ ਆ। ਉਹਨਾਂ ਨੂੰ ਇਹੋ ਜਿਹਾ ਪਾਕਿਸਤਾਨ ਦੇ ਬਾਰਡਰ ਦੇ ਨਾਲੋਂ ਵੀ ਉਹ ਬਾਰਡਰ ਸਖਤ ਕੀਤਾ ਹੋਇਆ ਕਿ ਉਹ ਤੁਰ ਕੇ ਵੀ ਜਿਹੜਾ ਹੈਗਾ ਉਹ ਦਿੱਲੀ ਨੂੰ ਨਹੀਂ ਆ ਸਕਦੇ। ਅਸੀਂ ਜਿਹੜਾ ਹੈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਹੁੰਦੀ ਤੇ ਕਿਸਾਨਾਂ ਨੂੰ ਕੀ ਲੋੜ ਆ ਧਰਨੇ ਲਾਉਣ ਦਾ? ਕਿਸਾਨਾਂ ਦੀ ਹਾਲਤ ਜਿਹੜੀ ਹੈਗੀ ਆ ਅੱਗੇ ਨਾਲੋਂ ਵੀ ਕਮਜ਼ੋਰ ਹੁੰਦੀ ਜਾਂਦੀ ਹੈ। ਜੋ ਕਿਸਾਨਾਂ ਸਿਰ 73,000 ਕਰੋੜ ਤੋਂ ਵੱਧ ਕਰਜ਼ਾ। ਮੁੱਦਾ ਜੋ ਕਿਸਾਨਾਂ ਦਾ ਮੁੱਦਾ ਹੈ, ਜਿਹੜੇ ਸਾਡੇ ਕਿਸਾਨ ਇਸ ਵੇਲੇ ਇੱਕ ਖਨੌਰੀ ਬਾਰਡਰ ਤੇ ਬੈਠੇ ਆ, ਦੂਸਰੇ ਜਿਹੜੇ ਹੈਗੇ ਆ ਸ਼ੰਭੂ ਬਾਰਡਰ ਤੇ ਬੈਠੇ ਆ। ਸਰਦਾਰ ਡੱਲੇਵਾਲ ਸਾਹਿਬ ਜਿਹੜੇ ਕਿਸਾਨ ਆਗੂ ਆ, ਉਹ ਮਰਨ ਵਰਤ ਉਹਨਾਂ ਦਾ 15ਵੇਂ ਦਿਨ 'ਚ ਹੋ ਗਿਆ ਤੇ ਦੂਸਰੇ ਬੰਨੇ 101 ਦਾ ਜਥਾ ਉਹ ਦਿੱਲੀ ਆਉਣਾ ਚਾਹੁੰਦੇ ਆ। ਉਹਨਾਂ ਨੂੰ ਇਹੋ ਜਿਹਾ ਪਾਕਿਸਤਾਨ ਦੇ ਬਾਰਡਰ ਦੇ ਨਾਲੋਂ ਵੀ ਉਹ ਬਾਰਡਰ ਸਖਤ ਕੀਤਾ ਹੋਇਆ ਕਿ ਉਹ ਤੁਰ ਕੇ ਵੀ ਜਿਹੜਾ ਹੈਗਾ ਉਹ ਦਿੱਲੀ ਨੂੰ ਨਹੀਂ ਆ ਸਕਦੇ, ਕਿਉਂਕਿ ਪ੍ਰੋਟੈਸਟ ਕਰਨਾ ਸਾਡਾ ਸੰਵਿਧਾਨਕ ਹੱਕ ਆ। ਸਾਨੂੰ ਉਹਨਾਂ ਨੂੰ ਪ੍ਰੋਟੈਸਟ ਆਪਣੀ ਗੱਲ ਸਰਕਾਰ ਤੱਕ ਪਹੁੰਚਾਉਣ ਦਾ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ। ਬੜੀ ਦੁੱਖ ਦੀ ਗੱਲ ਆ, ਉਹਨਾਂ ਬਜ਼ੁਰਗਾਂ ਦੇ ਉੱਤੇ ਜਿਹੜੇ ਹੈਗੇ ਉਹ ਜਿਹੜੇ ਛੱਡੇ ਜਾਂਦੇ ਧੂੰਏਂ ਵਾਲੇ ਜੋ ਜਿਹੜੇ ਖਤਰਨਾਕ ਜਿਹੜੇ ਹੈ ਉਹ ਕਾਰਤੂਸ ਜਿਹਾ, ਜਿਨ੍ਹਾਂ ਦੇ ਨਾਲ ਬਹੁਤ ਵੱਡਾ ਕਿਸਾਨ ਜਿਹੜੇ ਹੈਗੇ ਆ 12-13 ਜ਼ਖਮੀ ਹਾਲਤ ਦੇ ਵਿੱਚ ਉਹ ਹਸਪਤਾਲ 'ਚ ਵੀ ਪਏ ਆ। ਸੋ ਇਹ ਜਿਹੜੇ ਸੀਗਾ ਕਿਉਂਕਿ ਕਿਸਾਨ ਆਪਣਾ ਜਿਹੜਾ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਜਿਹੜਾ ਹੈ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ। ਜੇ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਹੁੰਦੀ ਤੇ ਕਿਸਾਨਾਂ ਨੂੰ ਕੀ ਲੋੜ ਆ ਧਰਨੇ ਲਾਉਣ ਦਾ? ਉਹਨਾਂ ਨੂੰ ਖੇਤਾਂ ਵਿੱਚ ਚਾਹੀਦਾ ਕੰਮ ਕਰਨ। ਕਿਸਾਨਾਂ ਦੀ ਹਾਲਤ ਜਿਹੜੀ ਹੈਗੀ ਆ ਅੱਗੇ ਨਾਲੋਂ ਵੀ ਕਮਜ਼ੋਰ ਹੁੰਦੀ ਜਾਂਦੀ ਹੈ। ਜੋ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਨਾਂ ਦੀ ਰਿਪੋਰਟ ਆ ਕਿ ਜਿਹੜਾ ਹੈਗਾ ਕਿਸਾਨਾਂ ਸਿਰ ਪਹਿਲਾਂ ਨਾਲੋਂ ਕਰਜ਼ਾ ਵਧ ਰਿਹਾ ਤੇ ਉਹਨਾਂ ਨੇ ਇੱਕ ਅੰਕੜਾ ਵੀ ਦਿੱਤਾ ਕਿ ਪੰਜਾਬ ਦੇ ਕਿਸਾਨਾਂ ਸਿਰ 73,000 ਕਰੋੜ ਤੋਂ ਵੱਧ ਕਰਜ਼ਾ ਤੇ ਹਰਿਆਣੇ ਦੇ ਕਿਸਾਨਾਂ ਦੇ ਸਿਰ ਤੇ 76,000 ਕਰੋੜ ਤੋਂ ਵੱਧ ਕਰਜ਼ਾ ਜਿਹੜਾ ਵੱਖ-ਵੱਖ ਬੈਂਕਾਂ ਤੋਂ ਆ। ਸੋ ਇਹ ਜਿਹੜੀ ਹੈਗੀ ਹੈ ਕਿਸਾਨਾਂ ਦੀ ਪਤਲੀ ਹੋ ਰਹੀ ਹਾਲਤ ਆ। ਸੋ ਇੱਥੋਂ ਤੱਕ ਕਿ ਸਰਕਾਰ ਨੇ 20 ਲੱਖ ਕਰੋੜ ਰੁਪਈਆ ਜਿਹੜਾ ਹੈ ਕੁਛ ਜਿਹੜੇ ਇੰਡਸਟਰੀ ਜਾਂ ਜਿਹੜੇ ਉਹ ਵੱਡੇ ਲੋਕ ਸੀ ਉਹਨਾਂ ਦਾ ਮਾਫ ਕੀਤਾ, ਜਦੋਂ ਕਿ ਪੂਰੇ ਭਾਰਤ ਦੇ ਅੰਦਰ 10 ਤੋਂ 12 ਲੱਖ ਕਰੋੜ ਰੁਪਈਆ ਦਾ ਕਰਜ਼ਾ ਜਿਹੜਾ ਹੈਗਾ ਪੂਰੇ ਕਿਸਾਨਾਂ ਸਿਰ ਆ। ਅਸੀਂ ਨਹੀਂ ਕਹਿੰਦੇ ਕਿ ਇੰਡਸਟਰੀ ਜਾਂ ਕੋਈ ਹੋਰ ਕਾਰਪੋਰੇਟਾਂ ਦਾ ਜਾਂ ਕਿਤੇ ਲੋੜ ਆ, ਸਰਕਾਰ ਚਾਹੁੰਦੀ ਆ ਕਿ ਉਹ ਨਾ ਕਰੇ, ਪਰ ਜਿਹੜੇ ਕਿਸਾਨ ਆ, ਜਿਹੜੇ 70% ਪੰਜਾਬ ਦੀ, ਪੂਰੇ ਭਾਰਤ ਦੀ ਰੀੜ੍ਹ ਦੀ ਹੱਡੀ ਆ, ਜਿਹੜੇ ਪੂਰੇ ਭਾਰਤ ਨੂੰ ਜਿਹੜਾ ਹੈਗਾ ਅੰਨ ਜਿਹੜਾ ਹੈਗਾ ਉਹ ਪੈਦਾ ਕਰਕੇ ਦੇ ਰਹੇ ਆ, ਉਹਨਾਂ ਦੀ ਹਾਲਤ ਇੰਨੀ ਤਰਸਯੋਗ ਆ। ਜੇਕਰ ਅਸੀਂ ਇਹ ਮੰਗ ਕਰਦੇ ਆ ਕਿ ਉਹਨਾਂ ਦੇ ਸਾਰੇ ਕਰਜ਼ੇ ਦੇ ਉੱਤੇ ਲੀਕ ਮਾਰੀ ਜਾਵੇ ਤੇ ਕਿਸਾਨਾਂ ਦੇ ਜਿਹੜੇ ਹੈਗੀਆਂ ਗੱਲਾਂ ਨੂੰ ਜਿਹੜਾ ਹੈਗਾ ਬੜੀ ਗੰਭੀਰਤਾ ਦੇ ਨਾਲ ਸੁਣਿਆ ਜਾਵੇ। ਜੋ ਐਤਕੀ ਕਿਸਾਨ ਦਾ ਮੰਡੀਆਂ 'ਚ ਹਾਲ ਹੋਇਆ, ਕਿਉਂਕਿ ਭਾਵੇਂ ਕਿ ਸਰਕਾਰ ਮੰਨਦੀ ਹੈ ਕਿ 22 ਜਿਹੜੀਆਂ ਫਸਲਾਂ ਦੇ ਉੱਤੇ MSP ਅਸੀਂ ਦੇ ਰਹੇ ਹਾਂ, ਪਰ ਉਹ ਇਕੱਲੀ ਝੋਨੇ ਤੇ ਕਣਕ ਦੇ ਉੱਤੇ ਆ। ਐਤਕੀ ਝੋਨਾ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਜਿਹੜਾ 2300 ਨੂੰ 2320 ਰੁਪਏ ਕਾਗਜ਼ੀ ਵਿਕਿਆ, ਪਰ 300 ਤੋਂ 400 ਰੁਪਈਆ ਕਿਸਾਨਾਂ ਦਾ ਜਿਹੜਾ ਹੈ ਉਹ ਆੜ੍ਹਤੀਏ ਕੱਟ ਰਿਹਾ, ਕਿਉਂਕਿ ਉਹਦੀ ਮਿਲਿੰਗ ਵਾਲੇ ਜੋ ਕੁਛ ਵੀ ਇਹ ਸਮੱਸਿਆ ਸਾਰੀਆਂ ਸੈਂਟਰ ਦੇ ਨਾਲ ਆ, ਉਹਨਾਂ ਦੀ ਕਿਸਾਨਾਂ ਦੀ ਗੱਲ ਨੂੰ ਸੁਣਨਾ ਚਾਹੀਦਾ ਤੇ ਉਹਨਾਂ ਦੇ ਹੱਲ ਕਰਨੇ ਚਾਹੀਦੇ ਆ, ਕਿਉਂਕਿ ਗੱਲ ਆ ਤਾਂ ਹੱਲ ਆ। ਸੋ ਅੱਜ ਕਿਸਾਨ ਜਿਹੜਾ ਹੈਗਾ ਬਾਰਡਰਾਂ ਤੇ ਬੈਠਾ, ਜੋ ਹਾਲਾਤ ਅਸੀਂ ਕਹਿੰਦੇ ਪਾਕਿਸਤਾਨ ਵਾਲੇ ਬਾਰਡਰ ਤੇ ਨਹੀਂ, ਜੋ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ ਬਣੇ ਹੋਏ ਆ। ਸੋ ਲਗਾਤਾਰ ਫਰਵਰੀ ਤੋਂ ਇਹ ਜਿਹੜਾ ਹੈ ਰਸਤੇ ਬੰਦ ਆ, ਜਿਨ੍ਹਾਂ ਦੇ ਨਾਲ ਲੋਕਾਂ ਦੀ ਖੱਜਲ ਖੁਆਰੀ ਵੀ ਹੋ ਰਹੀ ਆ ਤੇ ਕਿਸਾਨ ਵੀ ਖੱਜਲ ਖਰਾਬ ਹੋ ਰਿਹਾ। ਕਿਸਾਨ ਸਰਕਾਰ ਕਿਉਂ ਨਹੀਂ ਇਹਨਾਂ ਦੀ ਗੱਲ ਸੁਣਦੀ? ਗੱਲ ਸੁਣੇ ਤੇ ਇਹਨਾਂ ਦੇ ਮਸਲੇ ਹੱਲ ਕਰੇ। ਇਹੀ ਮੁੱਦਾ ਅਸੀਂ ਚਾਰ ਵਾਰੀ ਸਾਡਾ ਜ਼ੀਰੋ ਆਵਰ ਲੱਗਾ, ਪਰ ਜ਼ੀਰੋ ਆਵਰ ਸੰਸਦ ਚੱਲ ਨਹੀਂ ਰਹੀ। ਇਸ ਕਰਕੇ ਪਹਿਲੇ ਜਿਹੜੇ ਹਫਤੇ ਵੀ ਸਾਡਾ ਜ਼ੀਰੋ ਆਵਰ ਨਹੀਂ ਅਸੀਂ ਬੋਲ ਸਕੇ, ਇਸ ਹਫਤੇ ਵੀ ਜ਼ੀਰੋ ਆਵਰ ਸਾਡਾ, ਦੂਸਰੇ ਹਫਤੇ ਵੀ ਅਸੀਂ ਨਹੀਂ ਬੋਲ ਸਕੇ। ਐਤਕੀ ਵੀ ਕੱਲ੍ਹ ਵੀ ਸਾਡਾ ਜਿਹੜਾ ਜ਼ੀਰੋ ਆਵਰ ਕਿਸਾਨਾਂ ਦੀਆਂ ਸਮੱਸਿਆ ਤੇ ਉਹਨਾਂ ਦੇ ਹੱਲ ਬਾਰੇ ਲੱਗਾ ਹੋਇਆ ਸੀ, ਪਰ ਕੱਲ੍ਹ ਵੀ ਸੰਸਦ ਨਹੀਂ ਚੱਲੀ, ਅਸੀਂ ਕੱਲ੍ਹ ਵੀ ਨਹੀਂ ਬੋਲ ਪਾਏ। ਸੋ ਇਸ ਵਾਸਤੇ ਜਿਹੜੇ ਮਸਲੇ ਆ ਬੜੇ ਗੰਭੀਰ ਆ। ਕਿਸਾਨ ਜਿਹੜਾ ਹੈ ਉਹ ਕੋਈ ਸਰਕਾਰ ਦੇ ਦੁਸ਼ਮਣ ਨਹੀਂ, ਸਰਕਾਰ ਵੀ ਤੇ ਜਿਹੜੀ ਬਣੀ ਆ ਕਿਸਾਨਾਂ ਦੀ ਸਪੋਰਟ ਨਾਲ ਹੀ ਬਣੀ ਆ। ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਜੇਕਰ ਮਿਨੀਮਮ ਸਪੋਰਟ ਪ੍ਰਾਈਸ ਦਾ ਕਾਨੂੰਨ ਬਣਿਆ ਹੁੰਦਾ, ਅਸੀਂ ਕਹਿੰਦੇ ਜਿਹੜੀ ਲੁੱਟ ਖਸੁੱਟ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਹੋਈ ਆ ਉਹ ਕਦੇ ਨਾ ਹੁੰਦੀ।
सर, अगर वही बात करें, जिस तरीके से एक रिपोर्ट सामने आई है कि जो सैंपल लिए जाते हैं उसमें पंजाब कहीं ना कहीं फेल हुआ है, कैसे देख रहे हैं आप?
कौन सा सैंपल?
दूध को लेकर।
दूध को तो ਇਹ ਤਾਂ ਪਹਿਲੇ ਹੀ ਹੈ ਕਿ ਪੰਜਾਬ ਦੇ ਵਿੱਚ ਆਮ ਪਿੰਡਾਂ ਦੇ ਵਿੱਚ ਆਮ ਲੋਕਾਂ ਦੇ ਕੋਲ ਜਿਹੜੇ ਘਰਾਂ ਵਿੱਚ ਗਾਵਾਂ ਹੁੰਦੀਆਂ ਸੀ, ਮੱਝਾਂ ਹੁੰਦੀਆਂ ਸੀ, ਉਹ ਨਹੀਂ ਰਹੀਆਂ, ਬਹੁਤ ਘੱਟ ਆ। ਜਾਂ ਡੈਰੀਆਂ ਹੈ ਜਾਂ ਕੁਝ ਉਹ ਲੋਕ ਆ ਜਿਹੜੇ ਦੁੱਧ ਦਾ ਕੰਮ ਕਰਦੇ ਆ, ਜਿਹੜਾ ਸਿੰਥੈਟਿਕ ਦੁੱਧ ਜਾਂ ਈਜੀ ਪਾ ਕੇ ਜੋ ਬਹੁਤ ਕੁਝ ਆਪਾਂ ਦੇਖਦੇ ਆ, ਇਹੋ ਜਿਹੇ ਮਾੜਾ ਦੁੱਧ ਤਿਆਰ ਕੀਤਾ ਜਾਂਦਾ ਜਿਹਦੇ ਨਾਲ ਲਗਾਤਾਰ ਬਿਮਾਰ ਲੋਕ ਹੋ ਰਹੇ ਆ। ਸਾਨੂੰ ਤਾਂ ਇੱਕ ਦੋਧੀ ਜਿਹੜਾ ਹੈਗਾ ਉਹ ਸਾਡੇ ਨੇੜੇ ਪਿੰਡ ਤੋਂ ਆ, ਦੁੱਧ ਦਾ ਕੰਮ ਕਰਦਾ ਸੀ। ਅਸੀਂ ਉਹਨੂੰ ਪੁੱਛਿਆ ਵੀ ਤੂੰ ਦੁੱਧ ਦਾ ਕੰਮ ਕਿਉਂ ਛੱਡ ਦਿੱਤਾ? ਉਹ ਕਹਿੰਦਾ, ਬਾਬਾ ਜੀ, ਮੇਰੀ ਜ਼ਮੀਰ ਨੇ ਇਜਾਜ਼ਤ ਨਹੀਂ ਦਿੱਤੀ, ਇਸ ਕਰਕੇ ਮੈਂ ਛੱਡ ਦਿੱਤਾ। ਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਸੀ, ਬਾਬਾ ਜੀ, ਕਿਤੇ ਵੀ ਹੋਵੇ ਤੁਸੀਂ ਜਿਹੜਾ ਪਨੀਰ ਇਹ ਨਹੀਂ ਖਾਣਾ, ਮੈਨੂੰ ਪਤਾ ਪਨੀਰ ਇਹ ਕਿੱਦਾਂ ਬਣਦਾ। ਕਿਉਂਕਿ ਇਸ ਵੇਲੇ ਜੇ ਦੁੱਧ ਦਾ ਪਨੀਰ ਬਣਨਾ ਹੋਵੇ ਉਹ 450, 500 ਤੋਂ ਘੱਟ ਨਹੀਂ ਆਉਂਦਾ, ਤੇ ਜਿਹੜਾ ਆਮ ਬਾਜ਼ਾਰ ਵਿੱਚ ਪਨੀਰ ਮਿਲ ਰਿਹਾ ਇਹ 150 ਨੂੰ 200 ਨੂੰ ਪਨੀਰ ਜਿਹੜਾ ਮਿਲ ਰਿਹਾ, ਉਹ ਦੱਸੋ ਕਿਹੜੇ ਦੁੱਧ ਦਾ ਬਣਦਾ ਹੋਊ। ਸੋ ਇਹ ਜਿਹੜੇ ਸਾਡੇ ਖਾਣ ਪਦਾਰਥਾਂ ਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ ਤੇ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਹੁਣ ਉਹ ਜੇ ਕੋਈ ਮਾੜਾ ਮੋਟਾ ਕਿਤੇ ਸੈਂਪਲ ਲੈਂਦਾ ਵੀ ਆ ਤੇ ਉਹ ਸੈਂਪਲ ਮਗਰੋਂ ਜਾ ਕੇ ਗੱਲਬਾਤ ਹੋ ਜਾਂਦੀ ਹੈ, ਸੈਂਪਲ ਜਿਹੜੇ ਹੈਗੇ ਆ ਉਹ ਪਾਸ ਹੋ ਜਾਂਦੇ ਆ ਤੇ ਲੋਕ ਮਰ ਰਹੇ ਆ। ਸਰਕਾਰਾਂ ਨੂੰ ਸਖਤ ਕਾਨੂੰਨ, ਸਖਤ ਐਕਸ਼ਨ ਲੈਣਾ ਚਾਹੀਦਾ। ਇਹੋ ਜਿਹੇ ਲੋਕਾਂ ਦੇ ਉੱਤੇ ਜਿਹੜੇ ਖਾਣ ਪੀਣ ਵਾਲੀਆਂ ਵਸਤਾਂ ਵਿੱਚ ਮਿਲਾਵਟ ਕਰਦੇ ਆ, ਵੱਧ ਤੋਂ ਵੱਧ ਸਜ਼ਾ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਇਹਦਾ ਕਾਨੂੰਨ ਬਣਨਾ ਚਾਹੀਦਾ ਤਾਂ ਕਿ ਲੋਕਾਂ ਦੀ ਸਿਹਤ ਨੂੰ ਦੇ ਨਾਲ ਜਿਹੜਾ ਹੋ ਰਿਹਾ ਖਿਲਵਾੜ ਨੂੰ ਰੋਕਿਆ ਜਾਵੇ।
सर, वहीं अगर बात करें जो फर्जी एजेंटों के द्वारा लगातार आपकी तरफ से मुद्दा उठाया जाता है, क्या लगता है कि अभी भी लगाम जो है लगने की?
ਕਿਉਂਕਿ ਅਸੀਂ ਲਗਾਤਾਰ 100 ਤੋਂ ਵੱਧ ਲੜਕੀਆਂ ਅਰਬ ਮੁਲਕਾਂ ਤੋਂ ਜਿਹੜੇ ਵੀ ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ, ਅਸੀਂ ਵਿਦੇਸ਼ ਮੰਤਰਾਲੇ ਤੇ ਹੋਰ ਉਪਰਾਲੇ ਕਰਕੇ ਉਹਨਾਂ ਨੂੰ ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਵਾਪਸ ਜਿਹੜੇ ਹੈਗੇ ਆ ਰਹੇ ਆ ਤੇ ਉਹਦੇ ਨਾਲ ਨਾਲ ਹੋਰ ਨਵੇਂ ਵੀ ਜਾ ਰਹੇ ਆ। ਇਹ ਜਿਹੜਾ ਅਰਬ ਮੁਲਕ ਨੂੰ ਜਾਣ ਵਾਲੇ ਪਹਿਲਾਂ ਇਹ ਦਿੱਲੀ ਤੋਂ ਜਿਹੜੇ ਹੈਗੇ ਚੜਾਉਂਦੇ ਸੀ, ਹੁਣ ਇਹ ਬੰਬੇ ਤੋਂ ਚੜ੍ਹਨ ਲੱਗ ਪਏ ਆ। ਸੋ ਇਹ ਜਿਹੜਾ ਹੈਗਾ ਵਰਤੇਰਾ ਹਜੇ ਚੱਲ ਰਿਹਾ, ਰੁਕਿਆ ਨਹੀਂ। ਤੇ ਜਿਹੜਾ ਤੁਸੀਂ ਦੱਸ ਰਹੇ ਕਿ ਜਿਹੜਾ ਰਸ਼ੀਆ ਦੇ ਵਿੱਚ ਫਸੇ ਹੋਏ ਬੱਚੇ, ਇਹ ਵੀ ਪਿਛਲੇ ਸੈਸ਼ਨ ਦੇ ਵਿੱਚ ਤੋਂ ਪਹਿਲਾਂ ਸਾਨੂੰ ਇਹ ਕੁਝ ਕੰਪਲੇਂਟਾਂ ਪੰਜਾਬ ਤੋਂ ਆਈਆਂ ਸੀ, ਉਹਨਾਂ ਦੇ ਵਿੱਚੋਂ 8 ਬੱਚੇ ਜਿਹੜੇ ਹੈਗੇ ਆ ਪੰਜਾਬ ਤੋਂ ਵਾਪਸ ਆ ਚੁੱਕੇ ਆ। ਸੋ ਉਹ ਜਿਹੜੇ ਬੱਚੇ ਆ ਉਹਨਾਂ ਨੂੰ ਇੱਥੋਂ ਟੂਰਿਸਟ ਵੀਜ਼ੇ ਤੇ ਲਿਆਇਆ ਜਾਂਦਾ, ਬਾਹਰ ਏਜੰਸੀ ਜਿਹੜੀ ਰਸ਼ੀਆ ਦੀ ਏਜੰਸੀ ਆ ਉਹ ਵੀਜ਼ਾ ਦੇ ਦਿੰਦੀ ਹੈ, ਕਿਉਂਕਿ ਲੀਗਲੀ ਜਾਂਦੇ ਆ, ਪਰ ਉੱਥੇ ਜਾ ਕੇ ਇੱਥੋਂ ਉਹਨਾਂ ਨੂੰ ਗੁੰਮਰਾਹ ਕਰਕੇ ਲਿਜਾਂਦੇ ਆ ਕਿ ਤੁਹਾਨੂੰ ਉੱਥੇ ਗਾਰਡ ਦੀ ਨੌਕਰੀ ਦਵਾਵਾਂਗੇ। ਉੱਥੇ ਜਾ ਕੇ ਰਸ਼ੀਅਨ ਭਾਸ਼ਾ ਦੇ ਵਿੱਚ ਕੰਟਰੈਕਟ ਕੀਤਾ ਜਾਂਦਾ ਜਿਹਦੇ 'ਤੇ ਦਸਤਖਤ ਜਾਂ ਅੰਗੂਠਾ ਲਵਾ ਲਿਆ ਜਾਂਦਾ ਤੇ ਉੱਥੇ ਜਾ ਕੇ ਉਹਨਾਂ ਨੂੰ 15 ਦਿਨ ਦੀ ਟ੍ਰੇਨਿੰਗ ਦੇ ਕੇ ਤੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਯੁੱਧ ਦੇ ਵਿੱਚ ਧੱਕ ਦਿੱਤਾ ਜਾਂਦਾ। ਜਾਂ ਤਾਂ ਉਹ ਜਿਹੜੀਆਂ ਡੈੱਡ ਬੋਡੀ ਆ ਉਹਨਾਂ ਨੂੰ ਚੱਕਦੇ ਆ ਜਾਂ ਉਹਨਾਂ ਦਾ ਅਸਲਾ ਗਾਂਹ ਲਿਜਾਂਦੇ ਆ। ਸੋ ਇੱਥੋਂ ਤੱਕ ਵੀ ਉਹਨਾਂ ਦੇ ਨਾਲ ਇੱਕ ਬੱਚਾ ਜਿਹੜਾ ਪਰਸੋਂ ਸਾਡੇ ਕੋਲ ਆਇਆ, ਉਹਦੀ ਬਾਂਹ ਦੇ ਉੱਤੇ ਸੱਟ ਵੱਜਣ ਕਰਕੇ ਉਹਨੂੰ ਸਰਕਾਰ ਨੇ ਵਾਪਸ ਭੇਜ ਦਿੱਤਾ, ਕਿਉਂਕਿ ਉਸ ਬੱਚੇ ਨੇ ਦੱਸਿਆ ਕਿ ਜਿੰਨੇ ਵੀ ਜਿਹੜੀ ਸਰਕਾਰ ਆ ਉੱਥੇ ਦੀ, ਉਹ ਸਾਨੂੰ 2 ਲੱਖ ਰੁਪਈਏ ਦਾ ਕੰਟਰੈਕਟ ਸੀਗਾ ਉਹ ਦਿੰਦੀ ਸੀ। ਉਹ ਜਿਹੜੇ ਸਾਰੇ ਪੈਸੇ ਸਾਨੂੰ ਆਏ, ਉਹ ਜਿਹੜਾ ਬਰੋਕਰ ਸੀ ਜਿਹਨੇ ਸਾਨੂੰ ਸਰਕਾਰ ਦੇ ਨਾਲ ਮਿਲਾਇਆ, ਉਹਨਾਂ ਦੇ ਕੋਲ ਉਹ ਕਾਰਡ ਸੀਗਾ ਤੇ ਉਹਦੇ ਉਹ ਸਾਰੇ ਪੈਸੇ ਕਢਾ ਲਏ। 30 ਲੱਖ ਰੁਪਈਆ ਉਸ ਬੱਚੇ ਨੂੰ ਸਰਕਾਰ ਨੇ ਦਿੱਤਾ ਉਹਦੇ ਸੱਟ ਵੱਜਣ ਕਰਕੇ, ਤੇ ਉਹ 30 ਲੱਖ ਰੁਪਈਆ ਵੀ ਉਹਦਾ ਕੱਢ ਕੇ ਲੈ ਗਏ। ਸੋ ਉਹਨਾਂ ਦੇ ਬੱਚਿਆਂ ਦੇ ਪੱਲੇ ਕੁਛ ਨਹੀਂ। ਜਿਹੜੇ ਉਧਰ ਏਜੰਟ ਆ ਉਹਨਾਂ ਦੱਸਿਆ ਕਿ ਉੱਥੇ ਉਹ ਹੋਟਲ ਚਲਾ ਰਿਹਾ, ਉੱਥੇ ਰਹਿ ਰਿਹਾ ਹੈ, ਉਹ ਭਾਰਤੀ ਹੈ ਤੇ ਜਿਹੜੇ ਹੈਗੇ ਆ ਹੈ ਏਜੰਟ ਆ ਨਿਰੇ ਜਿਹੜੀ ਹੈਗੀ ਆ ਲੁੱਟ ਉਹਨਾਂ ਬੱਚਿਆਂ ਦੀ। ਜਿਹੜੇ ਵਾਪਸ ਆਏ ਆ ਉਹਨਾਂ ਨੂੰ ਵੀ ਪੈਸੇ ਨਹੀਂ ਮਿਲੇ ਤੇ ਜਿਹੜੇ ਉੱਥੇ ਅਜੇ ਫਸੇ ਹੋਏ ਆ ਉਹਨਾਂ ਦਾ ਵੀ ਇਹੀ ਹਾਲ ਆ। ਸੋ ਉਹ ਵੀ ਅਸੀਂ ਜਿਹੜੀ ਹੈਗੀ ਆ ਸਰਕਾਰ ਨੂੰ ਬੇਨਤੀ ਕਰ ਰਹੇ ਆ।
अभी कितने बच्चे फंसे हुए हैं अगर बात करें तो?
20-25 ਤੋਂ ਵੱਧ ਤਾਂ ਹੈ ਜੀ ਇਹਨਾਂ ਦਾ ਹੈ, ਉਦੋਂ ਬਾਅਦ ਹੋਰ ਕਿੰਨੇ ਹੋ ਸਕਦੇ। ਜਿਹੜਾ ਕੋਈ ਜਾਂਦਾ ਵਾ ਇੱਥੋਂ, ਜਿਹਦਾ ਕੰਮ ਉੱਥੇ ਸੈੱਟ ਆ ਜਾਂਦਾ, ਉਹ ਤਾਂ ਕੋਈ ਗੱਲ ਨਹੀਂ ਕਰਦਾ, ਪਰ ਜਿਹੜਾ ਉੱਥੇ ਫਸ ਜਾਂਦਾ ਉਹਦੀ ਗੱਲ ਸਾਡੇ ਕੋਲ ਆਉਂਦੀ ਆ, ਉਹਦੀ ਗੱਲ ਲੋਕਾਂ ਦੇ ਸਾਹਮਣੇ ਆਉਂਦੀ ਆ। ਸੋ ਇਹ ਜਿਹੜੇ ਕਿ ਫਸਿਆ ਹੋਇਆਂ ਦੇ ਵਿੱਚੋਂ ਵੀ 25 ਬੱਚੇ ਹੈਗੇ ਆ ਜਿਨ੍ਹਾਂ ਦੇ ਪਰਿਵਾਰ ਯਤਨ ਕਰ ਰਹੇ ਆ, ਬਾਕੀ ਹੋਰ ਕਿੰਨੇ ਹੋਣਗੇ ਇਹ ਤਾਂ ਜਿਹੜੇ ਹੈ ਉੱਥੇ ਸਰਕਾਰ ਦੱਸਦੀ ਹੈ ਜਾਂ ਉੱਥੇ ਕਿੰਨੇ ਰਹਿ ਰਹੇ ਆ, ਉਹਦੇ ਬਾਰੇ ਜ਼ਿਆਦਾ ਸਾਨੂੰ ਨਹੀਂ ਪਤਾ। ਸੋ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਰਸ਼ੀਅਨ ਐਮਬੈਸੀ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਿਹੜੇ ਅੱਜ ਜਿਨ੍ਹਾਂ ਨੇ ਇੱਥੇ ਕੰਮ ਕੀਤਾ, ਉਹਨਾਂ ਦੇ ਪੈਸੇ ਦਿੱਤੇ ਜਾਣ ਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜਾ ਬੱਚੇ ਆਇਆ ਉਹਦਾ 30 ਕਰੋੜ ਲੱਖ ਰੁਪਈਆ ਉਹ ਵੀ ਉਹ ਕਢਾ ਕੇ ਲੈ ਗਏ, ਉਹਨਾਂ ਦੇ ਉੱਤੇ ਸਖਤ, ਏਜੰਟਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ। ਉਹ ਹੈ ਇੰਡੀਅਨ, ਰਹਿ ਉੱਥੇ ਰਹੇ।